ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀਵਾਲੀ ਦੀ ਰਾਤ ਆ ਜੀ। ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਦੀਵਾਲੀ ਜੀ। ਦੀਵਾਲੀ ਸਾਰਿਆਂ ਲਈ ਖੁਸ਼ੀਆਂ ਭਰੀ ਜਾਵੇ। ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ balachaur ਸ਼ਹਿਰ ਦੀ ਅੱਜ ਗੇੜੀ ਵਜਵਾਨੇ ਰਾਤ ਨੂੰ। ਦੀਵਾਲੀ ਵਾਲੇ ਦਿਨ ਦਾ ਤੁਹਾਨੂੰ ਮਾਹੌਲ ਦਿਖਾਣੇ ਆ। ਸਾਰਾ ਸ਼ਹਿਰ ਜੀ ਲਾਈਟਾਂ ਨਾਲ ਸਜਿਆ ਹੋਇਆ ਹੈ ਦੀਵਾਲੀ ਕਰਕੇ, ਤੇ ਦੀਵਾਲੀ ਤੋਂ ਅਗਲੇ ਦਿਨ balachaur ਸ਼ਹਿਰ ਵਿੱਚ ਛਿੰਝ ਕਰਵਾਈ ਜਾਂਦੀ ਹੈ ਜੀ ਬਾਬਾ ਬਲਰਾਜ ਜੀ ਦੇ ਨਾਂ ਤੇ। ਸਾਰੀਆਂ ਸੰਗਤਾਂ ਆ ਕੇ ਪਹਿਲਾਂ ਬਾਬਾ ਜੀ ਬਲਰਾਜ ਮੰਦਿਰ ਮੱਥਾ ਟੇਕਦੀਆਂ, ਫਿਰ ਬਾਬਾ ਵਿਸ਼ਵਕਰਮਾ ਮੰਦਿਰ ਮੱਥਾ ਟੇਕ ਕੇ ਛਿੰਝ ਮੇਲਾ ਦੇਖਦੀਆਂ ਹਨ। ਆਜੋ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਸ਼ਹਿਰ ਦਾ ਮਾਹੌਲ। ਪਟਾਕੇ ਚੱਲਣੇ ਸ਼ੁਰੂ ਹੋ ਗਏ ਆ ਥੋੜ੍ਹੇ ਥੋੜ੍ਹੇ, ਕਿਉਂਕਿ ਰਾਤ ਦੇ 8 ਕੁ ਵਜੇ ਆ। ਅਜੇ ਥੋੜ੍ਹੇ ਪਟਾਕੇ ਚੱਲ ਰਹੇ ਨੇ, ਹੌਲੀ ਹੌਲੀ ਹੋਰ ਮਾਹੌਲ ਮੰਗੂਗਾ। ਆਹ ਦੇਖੋ ਜੀ, ਆਹ ਆ ਬਾਬਾ ਬਲਰਾਜ ਮੰਦਿਰ, ਲਾਈਟਾਂ ਨਾਲ ਸਜਾਇਆ ਹੋਇਆ, ਕਿਉਂਕਿ ਕੱਲ੍ਹ ਬਾਬਾ ਬਲਰਾਜ ਜੀ ਦੇ ਨਾਂ 'ਤੇ ਛਿੰਝ ਕਰਵਾਈ ਜਾਂਦੀ ਹੈ balachaur ਸ਼ਹਿਰ 'ਚ। ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਆਪਣੇ ਮੇਨ ਚੌਂਕ ਬਲਾਚੌਰ ਵਿੱਚ, ਜਿੱਥੇ ਸਾਰੇ ਰੋਡ ਲਿੰਕ ਹੁੰਦੇ ਹਨ। Gahoon road, Bhaddi road, Garhshankar road, Chandigarh road, Nawanshahr road ਤੇ ਆਪਣਾ Saini sweet shop, Janta sweet shop, Flora market, Garhshankar road ਹੈ ਜੀ ਆਪਣਾ ਆਹ। ਗੜ੍ਹਸ਼ੰਕਰ ਰੋਡ 'ਤੇ ਬਾਬਾ ਵਿਸ਼ਵਕਰਮਾ ਮੰਦਿਰ ਹੈ ਜੀ। ਕੱਲ੍ਹ ਨੂੰ ਮੇਲਾ ਲੱਗਣਾ, ਸੜਕਾਂ ਸਾਰੀਆਂ ਭਰੀਆਂ ਹੋਣੀਆਂ। ਦੀਵਾਲੀ ਤੋਂ ਅਗਲੇ ਦਿਨ ਮੇਲਾ ਲਾਇਆ ਜਾਂਦਾ ਜੀ। ਝੂਲੇ ਲੱਗੇ ਹੁੰਦੇ ਆ, ਬਾਜ਼ਾਰ ਸਜੇ ਹੁੰਦੇ ਆ, ਬਹੁਤ ਰਸ਼ ਪੈਂਦਾ, ਦੂਰੋਂ ਦੂਰੋਂ ਆਉਂਦੇ ਆ ਛਿੰਝ ਮੇਲਾ ਦੇਖਣ ਬਲਾਚੌਰ ਦਾ। ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਬਾਬਾ ਵਿਸ਼ਵਕਰਮਾ ਮੰਦਿਰ ਦੇ। ਬਾਬਾ ਵਿਸ਼ਵਕਰਮਾ ਮੰਦਿਰ ਵੀ ਲਾਈਟਾਂ ਨਾਲ ਸਜਾਇਆ ਹੋਇਆ ਪੂਰਾ, ਬਹੁਤ ਸੋਹਣਾ ਸਜਾਇਆ ਹੋਇਆ। ਚੈੱਕ ਕਰੋ ਜੀ। ਆਜੋ ਤੁਹਾਨੂੰ ਅੰਦਰੋਂ ਵੀ ਲਾਈਟਾਂ ਚੈੱਕ ਕਰਵਾਉਣੇ ਆ। ਲਓ ਜੀ ਦੇਖੋ, ਲਾਈਟਾਂ ਨਾਲ ਪੂਰਾ ਮੰਦਿਰ ਸਜਾਇਆ ਹੋਇਆ ਆ। ਬਾਬਾ ਵਿਸ਼ਵਕਰਮਾ ਮੰਦਿਰ ਦੇ ਅੰਦਰ ਹੀ ਸਕੂਲ ਹੈ ਜੀ। ਆਹ ਸਾਈਡਾਂ ਦੇ ਸਕੂਲਾਂ ਵਾਲੇ ਸਕੂਲ ਦੇ ਕਮਰੇ ਹਨ।